ਦੋਸਤੋ, ਜ਼ਿੰਦਗੀ ਦੇ ਵਿੱਚ ਕੁਝ ਲੋਕ ਅਜਿਹੇ ਵੀ ਹੁੰਦੇ ਆ ਜੋ ਦੁਨੀਆ ਨੂੰ ਬਿਲਕੁਲ ਉਸੇ ਤਰ੍ਹਾਂ ਵੇਖਣਾ ਚਾਹੁੰਦੇ ਆ ਜਿਸ ਤਰ੍ਹਾਂ ਦੇ ਉਹ ਹੁੰਦੇ ਆ, ਤੇ ਕੁਝ ਲੋਕ ਅਜਿਹੇ ਵੀ ਹੁੰਦੇ ਆ ਜਿਹੜੇ ਦੁਨੀਆ ਨੂੰ ਉਵੇਂ ਹੀ ਬਣਾ ਦਿੰਦੇ ਹਨ ਜਿਵੇਂ ਉਹਨਾਂ ਦੇ ਹਿਸਾਬ ਨਾਲ ਹੋਣੀ ਚਾਹੀਦੀ ਆ। ਪਰ ਇਸ ਦੁਨੀਆ ਵਿੱਚ ਕੁਝ ਲੋਕ ਅਜਿਹੇ ਵੀ ਹਨ ਜੋ ਅੰਦਰੋਂ ਮਾਸੂਮ ਤੇ ਭੋਲੇ ਹੁੰਦੇ ਆ, ਪਰ ਜੇਕਰ ਇਹ ਭੋਲਾਪਨ ਸਮਾਂ ਰਹਿੰਦੇ ਨਾ ਛੱਡਿਆ ਜਾਵੇ ਤਾਂ ਇਹ ਇਨਸਾਨ ਦੀ ਜ਼ਿੰਦਗੀ ਦੇ ਨਾਲ-ਨਾਲ ਉਹਦੀ ਇੱਜ਼ਤ ਨੂੰ ਵੀ ਖਰਾਬ ਕਰ ਦਿੰਦਾ ਵਾ। ਇਸ ਲਈ ਅੱਜ ਜੋ ਮੈਂ ਕਹਾਣੀ ਤੁਹਾਡੇ ਲਈ ਲੈ ਕੇ ਆਈ ਹਾਂ, ਉਸ ਦੇ ਵਿੱਚ ਮਹਾਨ ਚਾਣਕਿਆ ਦੀਆਂ ਨੀਤੀਆਂ ਬਾਰੇ ਦੱਸਿਆ ਜਾਵੇਗਾ, ਜੋ ਜ਼ਿੰਦਗੀ ਦੇ ਵਿੱਚ ਇਨਸਾਨ ਦੇ ਬਹੁਤ ਕੰਮ ਆਉਣ ਵਾਲੀਆਂ ਗੱਲਾਂ ਹਨ। ਤੇ ਜੇਕਰ ਨਵੇਂ ਆਏ ਹੋ ਤੇ ਸਾਡੇ ਇਸ ਚੈਨਲ Zindagi de Sabaq ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਚਾਣਕਿਆ ਆਪਣੇ ਚੇਲਿਆਂ ਨੂੰ ਬਿਠਾ ਕੇ ਪੰਜ ਗੱਲਾਂ ਬਾਰੇ ਦੱਸਦੇ ਹੋਏ ਬੋਲੇ, ਪਹਿਲੀ ਗੱਲ, ਜਿਹੜਾ ਇਨਸਾਨ ਬਿਨਾਂ ਕੁਝ ਸੋਚੇ ਸਮਝੇ ਕਿਸੇ ਤੇ ਵੀ ਅੱਖਾਂ ਬੰਦ ਕਰਕੇ ਭਰੋਸਾ ਕਰ ਲੈਂਦਾ ਹੈ, ਜਾਂ ਤਾਂ ਉਹ ਮੂਰਖ ਹੁੰਦਾ ਤੇ ਜਾਂ ਫਿਰ ਆਪਣੇ ਭਵਿੱਖ ਵਿੱਚ ਜਾ ਕੇ ਧੋਖਾ ਖਾਂਦਾ। ਤੁਸੀਂ ਵੀ ਕਦੇ ਨਾ ਕਦੇ ਜ਼ਿੰਦਗੀ ਵਿੱਚ ਬਿਨਾਂ ਕਿਸੇ ਮਤਲਬ ਤੋਂ ਕਿਸੇ ਉੱਤੇ ਭਰੋਸਾ ਕਰਕੇ ਉਸ ਦੀ ਮਦਦ ਕੀਤੀ ਹੋਵੇਗੀ, ਪਰ ਜਦੋਂ ਤੁਹਾਨੂੰ ਉਸ ਤੱਕ ਕੋਈ ਲੋੜ ਪਈ ਹੋਵੇਗੀ ਤਾਂ ਉਹਨੇ ਆਪਣੇ ਪੈਰ ਪਿੱਛੇ ਖਿੱਚ ਲਏ ਹੋਣਗੇ। ਤੇ ਇਹ ਕੋਈ ਇਤਫਾਕ ਦੀ ਗੱਲ ਨਹੀਂ ਹੁੰਦੀ, ਇਸ ਦੁਨੀਆ ਦਾ ਇਹੋ ਅਸੂਲ ਆ। ਜਦੋਂ ਤੱਕ ਤੁਸੀਂ ਕਿਸੇ ਦੇ ਕੰਮ ਆ ਰਹੇ ਹੋ, ਉਦੋਂ ਤੱਕ ਲੋਕ ਤੁਹਾਡੇ ਨਾਲ ਖੜਦੇ ਆ। ਉਹ ਲੋਕ ਤੁਹਾਡੀ ਇੱਜ਼ਤ ਕਰਦੇ ਹੋਏ ਮਿੱਠੀਆਂ-ਮਿੱਠੀਆਂ ਗੱਲਾਂ ਕਰਦੇ ਆ, ਤੇ ਜਦੋਂ ਤੁਹਾਡਾ ਭੋਲਾਪਨ, ਤੁਹਾਡੀ ਸ਼ਰਾਫਤ ਉਹਨਾਂ ਦੇ ਕਿਸੇ ਕੰਮ ਨਾ ਆਵੇ ਤਾਂ ਉਹ ਤੁਹਾਨੂੰ ਛੱਡ ਦਿੰਦੇ ਆ। ਇਸ ਨੂੰ ਵਿਸਥਾਰ ਦੇ ਨਾਲ ਸਮਝਾਉਣ ਲਈ ਚਾਣਕਿਆ ਨੇ ਆਪਣੇ ਚੇਲਿਆਂ ਨੂੰ ਇੱਕ ਕਹਾਣੀ ਸੁਣਾਈ ਕਿ ਇੱਕ ਪਿੰਡ ਵਿੱਚ ਇੱਕ ਲੜਕਾ ਰਹਿੰਦਾ ਸੀ ਜੋ ਕਿ ਬਹੁਤ ਨੇਕਦਿਲ ਇਨਸਾਨ ਸੀ। ਉਹ ਹਰ ਸਮੇਂ ਬੁੱਢੇ ਅਤੇ ਬੱਚਿਆਂ ਦੀ ਮਦਦ ਕਰਦਾ ਰਹਿੰਦਾ ਸੀ, ਇੱਥੋਂ ਤੱਕ ਕਿ ਉਹ ਉਹਨਾਂ ਦੀ ਵੀ ਮਦਦ ਕਰਦਾ ਸੀ ਜੋ ਉਸ ਤੇ ਹਰ ਸਮੇਂ ਹੱਸਦੇ ਰਹਿੰਦੇ ਸੀ। ਇੱਕ ਦਿਨ ਪਿੰਡ ਵਿੱਚ ਦੋ ਪਰਿਵਾਰਾਂ ਦੀ ਆਪਸ ਵਿੱਚ ਕਾਫੀ ਲੜਾਈ ਹੋ ਗਈ। ਉਹ ਲੜਕਾ ਉਹਨਾਂ ਦੀ ਜਿਹੜੀ ਲੜਾਈ ਸੀ ਉਹਦੇ ਵਿੱਚ ਸ਼ਾਮਲ ਹੋ ਗਿਆ ਤੇ ਕੁਝ ਹੀ ਸਮੇਂ ਵਿੱਚ ਲੜਾਈ ਜਿਹੜੀ ਉਹ ਖਤਮ ਹੋ ਗਈ। ਪਰ ਲੜਾਈ ਖਤਮ ਹੋਣ ਤੋਂ ਬਾਅਦ ਉਸ ਤੇ ਇਹ ਇਲਜ਼ਾਮ ਲਗਾਇਆ ਗਿਆ ਕਿ ਇਹ ਲੜਾਈ ਉਸ ਦੇ ਕਾਰਨ ਹੀ ਸ਼ੁਰੂ ਹੋਈ ਹੈ। ਇਹ ਗੱਲ ਸੁਣ ਕੇ ਉਹ ਬਹੁਤ ਰੋਂਦਾ ਹੋਇਆ ਆਪਣੇ ਘਰ ਚਲਾ ਗਿਆ ਤੇ ਉਸ ਦੇ ਪਿਤਾ ਨੇ ਉਸ ਨੂੰ ਸਮਝਾਉਂਦੇ ਹੋਏ ਕਿਹਾ ਕਿ ਪੁੱਤਰ, ਲੋਕਾਂ ਦੀ ਮਦਦ ਕਰਨਾ ਬਹੁਤ ਚੰਗੀ ਗੱਲ ਆ, ਪਰ ਕਦੇ ਵੀ ਇੰਨੇ ਭੋਲੇ ਨਾ ਬਣੋ ਕਿ ਲੋਕ ਤੁਹਾਨੂੰ ਇੱਜ਼ਤ ਮਾਣ ਦੇਣਾ ਹੀ ਭੁੱਲ ਜਾਣ। ਉਸ ਦਿਨ ਤੋਂ ਬਾਅਦ ਉਹ ਸਿਰਫ ਉਸ ਇਨਸਾਨ ਦੀ ਮਦਦ ਕਰਦਾ ਸੀ ਜੋ ਸੱਚਮੁੱਚ ਸੱਚਮੁੱਚ ਹੀ ਜ਼ਰੂਰਤਮੰਦ ਹੁੰਦਾ ਸੀ। ਚਾਣਕਿਆ ਦੂਜੀ ਗੱਲ ਦੱਸਦੇ ਹੋਏ ਬੋਲੇ ਕਿ ਤਰਸ ਕਰਨਾ ਬਹੁਤ ਚੰਗੀ ਗੱਲ ਆ, ਪਰ ਕਿਸੇ ਮੂਰਖ ਇਨਸਾਨ ਉੱਤੇ ਤਰਸ ਨਹੀਂ ਕਰਨਾ ਚਾਹੀਦਾ।
ਕਿਸੇ ਨੂੰ ਮਾਫ ਕਰ ਦੇਣਾ ਬਹੁਤ ਹੀ ਚੰਗੀ ਗੱਲ ਆ, ਪਰ ਕਿਸੇ ਨੂੰ ਵਾਰ-ਵਾਰ ਮਾਫ ਕਰਨਾ ਤੇ ਉਹ ਵੀ ਆਪਣੀ ਇੱਜ਼ਤ ਤੇ ਆਪਣੇ ਆਤਮ ਸਨਮਾਨ ਨੂੰ ਮਾਰਨ ਦੇ ਬਰਾਬਰ ਹੁੰਦਾ ਵਾ। ਲੋਕ ਉਦੋਂ ਤੱਕ ਤੁਹਾਡਾ ਇਸਤੇਮਾਲ ਕਰਦੇ ਆ ਜਦੋਂ ਤੱਕ ਤੁਸੀਂ ਉਹਨਾਂ ਲਈ ਹਰ ਸਮੇਂ ਖੜੇ ਰਹਿੰਦੇ ਹੋ, ਤੇ ਜਦੋਂ ਤੁਸੀਂ ਉਹਨਾਂ ਨੂੰ ਕਿਸੇ ਗੱਲ ਤੋਂ ਜਵਾਬ ਦੇ ਦਿੰਦੇ ਹੋ ਤਾਂ ਉਹ ਸਭ ਕੁਝ ਭੁੱਲ ਕੇ ਤੁਹਾਨੂੰ ਇਹੀ ਕਹਿੰਦੇ ਹਨ ਕਿ ਤੂੰ ਸਾਡੇ ਲਈ ਆਖਰ ਕੀਤਾ ਕੀ, ਤੇ ਉਹ ਤੁਹਾਡੇ ਕੀਤੇ ਹੋਏ ਅਗਲੇ ਪਿਛਲੇ ਸਾਰੇ ਕੰਮਾਂ ਨੂੰ ਭੁੱਲ ਕੇ ਸਿਰਫ ਅਤੇ ਸਿਰਫ ਤੁਹਾਡੇ ਜਵਾਬ ਦੇਣ ਵਾਲੇ ਕੰਮ ਨੂੰ ਜ਼ਿਆਦਾ ਤਵੱਜੋ ਦਿੰਦੇ ਤੇ ਯਾਦ ਰੱਖਦੇ ਆ ਤੇ ਅਖੀਰ ਤੁਹਾਨੂੰ ਛੱਡ ਦਿੰਦੇ ਆ। ਇਹ ਗੱਲ ਇੱਕ ਬਜ਼ੁਰਗ ਆਦਮੀ ਨੇ ਇੱਕ ਨੌਜਵਾਨ ਲੜਕੇ ਨੂੰ ਸਮਝਾਈ ਸੀ ਕਿ ਇਸ ਦੁਨੀਆ ਵਿੱਚ ਤਿੰਨ ਕੰਮਾਂ ਦੇ ਲਈ ਹਮੇਸ਼ਾ ਹੀ ਤੁਹਾਨੂੰ ਮਨਾ ਕਰ ਦੇਣਾ ਚਾਹੀਦਾ। ਪਹਿਲਾ, ਜੋ ਤੁਹਾਨੂੰ ਗਲਤ ਕੰਮ ਕਰਨ ਲਈ ਕਹੇ। ਦੂਜਾ, ਜੋ ਤੁਹਾਡੇ ਸਮੇਂ ਨੂੰ ਬਰਬਾਦ ਕਰ ਰਿਹਾ ਹੋਵੇ, ਤੇ ਤੀਜਾ, ਜੋ ਇਨਸਾਨ ਤੁਹਾਡੇ ਚੰਗੇ ਹੋਣ ਦਾ ਹਮੇਸ਼ਾ ਹੀ ਮਜ਼ਾਕ ਬਣਾਵੇ। ਤੇ ਜੇਕਰ ਤੁਸੀਂ ਇਹਨਾਂ ਤਿੰਨਾਂ ਕੰਮਾਂ ਨੂੰ ਕਿਸੇ ਨੂੰ ਨਾ ਕਹਿੰਦੇ ਹੋ ਤਾਂ ਤੁਹਾਡੀ ਇੱਜ਼ਤ ਹਮੇਸ਼ਾ ਬਣੀ ਜਿਹੜੀ ਉਹ ਰਹਿੰਦੀ ਹੈਗੀ ਆ। ਚਾਣਕਿਆ ਨੇ ਤੀਜੀ ਗੱਲ ਦੱਸਦੇ ਹੋਏ ਕਿਹਾ ਕਿ ਜਿਸ ਇਨਸਾਨ ਦਾ ਸੁਭਾਅ ਚੁੱਪ ਰਹਿਣ ਵਾਲਾ ਹੁੰਦਾ, ਉਸ ਦਾ ਗੁੱਸਾ ਓਨਾ ਹੀ ਖਤਰਨਾਕ ਹੁੰਦਾ ਵਾ। ਚੁੱਪ ਰਹਿਣ ਵਾਲੇ ਇਨਸਾਨ ਨੂੰ ਲੋਕ ਹਮੇਸ਼ਾ ਹੀ ਡਰਪੋਕ, ਭੋਲਾ ਤੇ ਬੇਬਸ ਸਮਝਦੇ ਆ, ਪਰ ਉਹੀ ਚੁੱਪ ਇਨਸਾਨ ਜੇਕਰ ਆਪਣੇ ਅੰਦਰੋਂ ਉਹਦੇ ਜਾਗ ਪਵੇ, ਜੇਕਰ ਉਹ ਆਪਣੇ ਮਨ ਵਿੱਚ ਕੋਈ ਫੈਸਲਾ ਕਰ ਲੈਂਦਾ ਵਾ, ਤਾਂ ਉਹ ਪੂਰੀ ਦੁਨੀਆ ਨੂੰ ਬਦਲ ਦਿੰਦਾ, ਜਿੱਦਾਂ ਕਹਿੰਦੇ ਨਾ ਆਪਣੀ ਆਈ ਤੇ ਆ ਜਾਂਦਾ। ਇਨਸਾਨਾਂ ਦਾ ਸੁਭਾਅ ਅਜਿਹਾ ਹੋਣਾ ਚਾਹੀਦਾ ਕਿ ਜੇਕਰ ਉਹ ਚੁੱਪ ਵੀ ਹੋਵੇ ਤਾਂ ਲੋਕ ਉਸ ਦੀ ਮੌਜੂਦਗੀ ਤੋਂ ਵੀ ਡਰ ਮਹਿਸੂਸ ਕਰਦੇ ਹੋਣ। ਚਾਣਕਿਆ ਨੇ ਇਸ ਨੂੰ ਵਿਸਤਾਰ ਦੇ ਨਾਲ ਸਮਝਾਉਂਦੇ ਹੋਏ ਕਿਹਾ ਕਿ ਇੱਕ ਪੁਰਾਣੀ ਗੱਲ ਹੈ, ਇੱਕ ਸਾਧੂ ਦੇ ਦੋ ਚੇਲੇ ਸਨ। ਉਹਨਾਂ ਵਿੱਚੋਂ ਇੱਕ ਬਹੁਤ ਹੀ ਜ਼ਿਆਦਾ ਬੋਲਦਾ ਸੀ ਤੇ ਉਹ ਦਿਨ ਰਾਤ ਜਿਹੜਾ ਸੀ ਪ੍ਰਚਾਰ ਕਰਦਾ ਰਹਿੰਦਾ ਸੀ, ਤੇ ਦੂਜਾ ਬਹੁਤ ਘੱਟ ਬੋਲਦਾ ਸੀ। ਉਹ ਬਸ ਸਭ ਨੂੰ ਸੁਣਦਾ ਤੇ ਸਮਝਦਾ ਸੀ। ਇੱਕ ਦਿਨ ਪਿੰਡ ਵਿੱਚ ਅੱਗ ਲੱਗ ਗਈ ਤੇ ਪਹਿਲਾ ਚੇਲਾ ਜਿਹੜਾ ਸੀ ਸਭ ਨੂੰ ਕਹਿਣ ਲੱਗਾ ਕਿ ਡਰਨ ਦੀ ਕੋਈ ਲੋੜ ਨਹੀਂ ਹੈ, ਰੱਬ ਆਪਣੇ ਆਪ ਸਭ ਕੁਝ ਠੀਕ ਕਰ ਦੇਵੇਗਾ। ਦੂਜੇ ਚੇਲੇ ਨੇ ਉਥੋਂ ਚੁੱਪ ਚਾਪ ਬੱਚਿਆਂ ਨੂੰ ਉਠਾਇਆ ਤੇ ਬਜ਼ੁਰਗਾਂ ਨੂੰ ਸਹਾਰਾ ਦਿੱਤਾ ਤੇ ਸਭ ਨੂੰ ਇੱਕ ਅਜਿਹੀ ਜਗ੍ਹਾ ਤੇ ਲੈ ਗਿਆ ਜਿੱਥੇ ਅੱਗ ਨਹੀਂ ਸੀ ਪਹੁੰਚ ਸਕਦੀ। ਜਦੋਂ ਅੱਗ ਬੁਝੀ ਤਾਂ ਲੋਕਾਂ ਨੇ ਕਿਹਾ ਕਿ ਇਹ ਉਹੀ ਮਹਾਨ ਸਾਧੂ ਦਾ ਚੇਲਾ ਵਾ ਜਿਸ ਨੂੰ ਅਸੀਂ ਚੁੱਪ ਰਹਿਣ ਵਾਲਾ ਸਮੇਂ ਤੇ ਕਮਜ਼ੋਰ ਤੇ ਬੇਵਸ ਸਮਝਦੇ ਸੀ। ਇਸ ਨੇ ਹੀ ਅੱਜ ਸਾਡੇ ਸਾਰਿਆਂ ਦੀ ਜਾਨ ਨੂੰ ਬਚਾ ਲਿਆ। ਇਸ ਲਈ ਯਾਦ ਰੱਖੋ ਕਿ ਸਮਝਦਾਰ ਉਹ ਨਹੀਂ ਹੁੰਦਾ ਜੋ ਹਰ ਵਕਤ ਬੋਲਦਾ ਰਹਿੰਦਾ ਵਾ।
ਬਲਕਿ ਸਮਝਦਾਰ ਉਹ ਹੁੰਦਾ ਜੋ ਸਮਾਂ ਆਉਣ ਤੇ ਸਹੀ ਫੈਸਲਾ ਲੈ ਸਕੇ। ਚਾਣਕਿਆ ਨੇ ਚੌਥੀ ਗੱਲ ਦੱਸਦੇ ਹੋਏ ਕਿਹਾ ਕਿ ਜੋ ਇਨਸਾਨ ਤੁਹਾਡੇ ਨਾਲ ਸੱਚਾ ਪਿਆਰ ਕਰਦਾ ਨਾ, ਉਹ ਤੁਹਾਨੂੰ ਕਦੇ ਵੀ ਇਹ ਨਹੀਂ ਕਹਿੰਦਾ ਕਿ ਤੁਸੀਂ ਆਪਣੇ ਪਿਆਰ ਨੂੰ ਸਾਬਤ ਕਰਕੇ ਵਿਖਾਓ। ਜੇਕਰ ਕੋਈ ਇਨਸਾਨ ਤੁਹਾਡੇ ਇਰਾਦੇ ਤੇ ਤੁਹਾਡੀਆਂ ਭਾਵਨਾਵਾਂ ਨੂੰ ਸ਼ੱਕ ਦੀ ਨਜ਼ਰ ਨਾਲ ਵੇਖਦਾ ਤਾਂ ਤੁਰੰਤ ਇਸ ਗੱਲ ਨੂੰ ਸਮਝ ਜਾਓ ਕਿ ਉਹ ਤੁਹਾਡੇ ਪਿਆਰ ਦੇ ਲਾਇਕ ਹੀ ਨਹੀਂ ਆ। ਯਾਦ ਰੱਖੋ, ਸੱਚਾ ਰਿਸ਼ਤਾ ਉਹੀ ਹੁੰਦਾ ਵਾ ਜੋ ਤੁਹਾਡੇ ਬਿਨਾਂ ਕਹੇ ਹੀ ਤੁਹਾਡੀ ਗੱਲ ਨੂੰ ਸਮਝ ਜਾਵੇ ਤੇ ਜਿੱਥੇ ਵਾਰ-ਵਾਰ ਤੁਹਾਨੂੰ ਕਿਸੇ ਗੱਲ ਤੇ ਆਪਣੀ ਸਫਾਈ ਦੇਣ ਦੀ ਜ਼ਰੂਰਤ ਨਾ ਹੋਵੇ। ਕਿਸੇ ਨੂੰ ਵੀ ਚਾਹੁਣਾ ਉਦੋਂ ਤੱਕ ਸਹੀ ਹੁੰਦਾ ਜਦੋਂ ਤੱਕ ਉਹ ਤੁਹਾਡੀ ਇੱਜ਼ਤ ਕਰਦਾ। ਇਸ ਨੂੰ ਗਹਿਰਾਈ ਦੇ ਵਿੱਚ ਸਮਝਾਉਣ ਲਈ ਚਾਣਕਿਆ ਨੇ ਇੱਕ ਛੋਟੀ ਜਿਹੀ ਕਹਾਣੀ ਸੁਣਾਈ ਕਿ ਇੱਕ ਵਾਰ ਇੱਕ ਲੜਕੀ ਆਪਣੇ ਪ੍ਰੇਮੀ ਨੂੰ ਵਾਰ-ਵਾਰ ਮਾਫ ਕਰਦੀ ਜਾ ਰਹੀ ਸੀ। ਉਸ ਦੀ ਹਰ ਗਲਤੀ, ਗੁੱਸਾ, ਸ਼ੱਕ ਸਭ ਮਾਫ ਕਰਦੀ ਸੀ, ਪਰ ਉਸ ਦੀਆਂ ਆਦਤਾਂ ਨਾ ਸੁਧਰਨ ਤੇ ਜਦੋਂ ਉਸਨੇ ਆਪਣੇ ਪ੍ਰੇਮੀ ਦੇ ਨਾਲ ਕੋਈ ਵੀ ਰਿਸ਼ਤਾ ਨਾ ਰੱਖਿਆ ਤਾਂ ਕੁਝ ਹੀ ਮਹੀਨਿਆਂ ਵਿੱਚ ਉਸ ਦਾ ਉਹੀ ਪ੍ਰੇਮੀ ਉਸ ਦੇ ਘਰ ਦੇ ਬਾਹਰ ਖੜਾ ਸੀ ਤੇ ਲੜਕੀ ਦੇ ਪੁੱਛਣ ਤੇ ਉਸਨੇ ਦੱਸਿਆ ਕਿ ਮੈਂ ਤੈਨੂੰ ਸਿਰਫ ਆਪਣੀ ਜ਼ਰੂਰਤ ਸਮਝਦਾ ਸੀ, ਪਰ ਤੇਰੇ ਜਾਣ ਮਗਰੋਂ ਮੈਨੂੰ ਇਸ ਗੱਲ ਦਾ ਅਹਿਸਾਸ ਹੋਇਆ ਕਿ ਤੂੰ ਮੇਰੇ ਜੀਵਨ ਲਈ ਕਿੰਨੀ ਕੀਮਤ ਰੱਖਦੀ ਸੀ। ਮੇਰੀ ਹਰ ਗਲਤੀ ਨੂੰ ਮਾਫ ਕਰਕੇ ਤੂੰ ਬਸ ਮੈਨੂੰ ਪਿਆਰ ਕੀਤਾ। ਪਰ ਉਸ ਲੜਕੀ ਨੇ ਆਪਣੇ ਪ੍ਰੇਮੀ ਦੀ ਕਿਸੇ ਵੀ ਗੱਲ ਦਾ ਜਵਾਬ ਨਹੀਂ ਦਿੱਤਾ ਤੇ ਆਪਣੇ ਘਰ ਚਲੀ ਗਈ, ਕਿਉਂਕਿ ਉਹ ਹੁਣ ਆਪਣੇ ਭੋਲੇਪਨ ਵਿੱਚ ਹੋਏ ਇਸਤੇਮਾਲ ਨੂੰ ਸਮਝ ਚੁੱਕੀ ਸੀ। ਦੋਸਤੋ, ਕੁਝ ਰਿਸ਼ਤੇ ਅਜਿਹੇ ਹੁੰਦੇ ਆ ਜੋ ਸਾਡੇ ਤੋਂ ਸਭ ਕੁਝ ਖੋਹ ਲੈਂਦੇ ਆ ਤੇ ਸਾਡੇ ਪੱਲੇ ਬਸ ਕੁਝ ਅਹਿਸਾਸ ਰਹਿ ਜਾਂਦੇ ਆ ਕਿ ਸ਼ਾਇਦ ਅਸੀਂ ਉਸ ਦੇ ਲਈ ਕਾਫੀ ਨਹੀਂ ਸੀ, ਸ਼ਾਇਦ ਅਸੀਂ ਉਸ ਦੇ ਲਾਇਕ ਹੀ ਨਹੀਂ ਸੀ। ਪਰ ਸੱਚਾਈ ਇਹ ਹੁੰਦੀ ਆ ਕਿ ਅਸੀਂ ਜਾਣੇ ਅਣਜਾਣੇ ਵਿੱਚ ਆਪ ਦੀ ਅਹਿਮੀਅਤ ਨੂੰ ਇੰਨਾ ਸਸਤਾ ਕਰ ਦਿੰਨੇ ਆ ਕਿ ਸਾਹਮਣੇ ਵਾਲੇ ਇਨਸਾਨ ਨੂੰ ਉਸ ਦੀ ਕੀਮਤ ਕਦੇ ਮਹਿਸੂਸ ਹੀ ਨਹੀਂ ਹੁੰਦੀ। ਚਾਣਕਿਆ ਨੇ ਪੰਜਵੀਂ ਗੱਲ ਦੱਸਦੇ ਹੋਏ ਕਿਹਾ ਕਿ ਆਪਣੀ ਬੇਇੱਜ਼ਤੀ ਤੇ ਆਪਣੀ ਹਾਰ ਦੀ ਕਹਾਣੀ ਕਦੇ ਵੀ ਕਿਸੇ ਨੂੰ ਨਾ ਸੁਣਾਓ। ਜੀਵਨ ਵਿੱਚ ਹਰ ਇਨਸਾਨ ਕਦੇ ਨਾ ਕਦੇ ਹਾਰਦਾ ਤੇ ਬੇਇੱਜ਼ਤੀ ਨੂੰ ਸਹਿੰਦਾ ਵਾ, ਪਰ ਉਸ ਬੇਇੱਜ਼ਤੀ ਜਾਂ ਹਾਰ ਨੂੰ ਬਾਕੀਆਂ ਸਾਹਮਣੇ ਵਾਰ-ਵਾਰ ਦੁਹਰਾਉਣਾ ਆਪਣੇ ਹੀ ਜ਼ਖਮਾਂ ਉੱਤੇ ਲੂਣ ਪਾਉਣ ਦੀ ਬਰਾਬਰ ਹੁੰਦਾ। ਇੱਕ ਵਾਰ ਇੱਕ ਨੌਜਵਾਨ ਯੋਧੇ ਨੇ ਜੰਗ ਦੇ ਵਿੱਚ ਹਾਰ ਦਾ ਸਾਹਮਣਾ ਕੀਤਾ ਤਾਂ ਉਹ ਹਰ ਜਗ੍ਹਾ, ਹਰ ਪਿੰਡ ਵਿੱਚ ਜਾ ਕੇ ਇਹ ਦੱਸਣ ਲੱਗਾ ਕਿ ਮੈਂ ਹਾਰ ਗਿਆ ਹਾਂ, ਮੈਨੂੰ ਧੋਖਾ ਦਿੱਤਾ ਗਿਆ ਏ ਤੇ ਮੇਰੇ ਨਾਲ ਜਿਹੜਾ ਧੱਕਾ ਕੀਤਾ ਗਿਆ ਏ। ਕੁਝ ਲੋਕਾਂ ਨੇ ਹਮਦਰਦੀ ਜਤਾਈ, ਪਰ ਉਸ ਦੀ ਇਹ ਗੱਲ ਸੁਣ ਕੇ ਜ਼ਿਆਦਾਤਰ ਲੋਕਾਂ ਨੇ ਉਸ ਨੂੰ ਹਾਸੇ ਦਾ ਪਾਤਰ ਬਣਾ ਲਿਆ ਤੇ ਉਹ ਫਿਰ ਤੋਂ ਯੁੱਧ ਦੇ ਮੈਦਾਨ ਵਿੱਚ ਲੜਨ ਗਿਆ ਤਾਂ ਲੋਕ ਲੜਾਈ ਹੋਣ ਤੋਂ ਪਹਿਲਾਂ ਹੀ ਉਹਦੀ ਹਾਰ ਦਾ ਇੰਤਜ਼ਾਰ ਕਰਨ ਲੱਗ ਪਏ। ਤੇ ਜੇਕਰ ਤੁਸੀਂ ਵੀ ਕਦੇ ਕਿਸੇ ਸਮੇਂ ਆਪਣੀ ਬੇਇੱਜ਼ਤੀ ਨੂੰ ਮਹਿਸੂਸ ਕੀਤਾ ਤਾਂ ਉਸ ਬੇਇੱਜ਼ਤੀ ਨੂੰ ਆਪਣੀ ਤਾਕਤ ਵਿੱਚ ਬਦਲ ਲਓ। ਉਸ ਤੋਂ ਸਿੱਖ ਲਓ ਕਿ ਹਰ ਕਿਸੇ ਦੇ ਕੋਲੋਂ ਜਾ ਕੇ ਦੱਸਦੇ ਨਾ ਫਿਰੋ, ਫਿਰ ਭਾਵੇਂ ਉਹ ਤੁਹਾਡਾ ਕਿੰਨਾ ਵੀ ਕਰੀਬੀ ਸਕਾ ਇਨਸਾਨ ਕਿਉਂ ਨਾ ਹੋਵੇ। ਅੱਜ ਕੱਲ੍ਹ ਦੁਨੀਆ ਬਹੁਤ ਚਲਾਕ ਆ, ਉਹ ਤੁਹਾਡੇ ਦੱਸੇ ਹੋਏ ਦੁੱਖਾਂ ਉੱਪਰ ਰੋਵੇਗੀ ਨਹੀਂ, ਬਲਕਿ ਉਹਨਾਂ ਨੂੰ ਯਾਦ ਰੱਖੇਗੀ ਤੇ ਬੇਇੱਜ਼ਤੀ ਨੂੰ ਸਿਰਫ ਆਪਣੇ ਤੱਕ ਰੱਖ ਕੇ ਉਸ ਨੂੰ ਆਪਣੀ ਤਾਕਤ ਵਿੱਚ ਤੁਸੀਂ ਬਦਲ ਸਕਦੇ ਹੋ। ਜਦੋਂ ਤੁਸੀਂ ਆਪਣੇ ਦੁੱਖ ਕਿਸੇ ਨੂੰ ਦੱਸਦੇ ਹੋ ਤਾਂ ਉਹ ਲੋਕ ਜੋ ਤੁਹਾਡੇ ਤੋਂ ਪਹਿਲਾਂ ਹੀ ਸੜਦੇ ਆ, ਉਹ ਉਸੇ ਨੂੰ ਭਵਿੱਖ ਦੇ ਵਿੱਚ ਤੁਹਾਡੇ ਖਿਲਾਫ ਵਰਤਦੇ ਆ। ਯਾਦ ਰੱਖੋ, ਦੁਨੀਆ ਤੁਹਾਡੇ ਉੱਤੇ ਸਿਰਫ ਉਦੋਂ ਹੀ ਭਰੋਸਾ ਕਰਦੀ ਆ ਜਦੋਂ ਤੁਸੀਂ ਆਪਣੀ ਤਾਕਤ ਵਿਖਾਈ ਹੋਵੇ, ਨਾ ਕਿ ਉਦੋਂ ਜਦੋਂ ਤੁਸੀਂ ਆਪਣੇ ਨਾਲ ਹੋਏ ਕਿਸੇ ਵੀ ਹਾਦਸੇ ਬਾਰੇ ਜਾਂ ਆਪਣੇ ਦੁੱਖ ਬਾਰੇ ਦੱਸਦੇ ਹੋ। ਇਸ ਲਈ ਜ਼ਿੰਦਗੀ ਦੇ ਵਿੱਚ ਜੇਕਰ ਕਦੇ ਹਾਰ ਵੀ ਜਾਓ ਤਾਂ ਉਸ ਨੂੰ ਦੁਨੀਆ ਸਾਹਮਣੇ ਕਦੇ ਨਾ ਕਹੋ ਕਿ ਮੈਂ ਹਾਰ ਗਿਆ, ਮੈਂ ਹਾਰ ਗਿਆ, ਬਲਕਿ ਆਪਣੇ ਆਪ ਨੂੰ ਇਹ ਗੱਲ ਕਹੋ ਕਿ ਹੁਣ ਹੋਰ ਮਜ਼ਬੂਤੀ ਦੇ ਨਾਲ ਖੜੇ ਹੋਣਾ ਵਾ। ਯਾਦ ਰੱਖੋ, ਸੱਚਾ ਜੇਤੂ ਇਨਸਾਨ ਉਹੀ ਹੁੰਦਾ ਵਾ ਜੋ ਕਈ ਵਾਰ ਡਿੱਗਣ ਤੋਂ ਬਾਅਦ ਵੀ ਮੁੜ ਖੜਾ ਹੋ ਜਾਂਦਾ ਵਾ। ਤੇ ਜੇਕਰ ਇਸ ਵੀਡੀਓ ਤੋਂ ਤੁਹਾਨੂੰ ਕੁਝ ਵੀ ਸਿੱਖਣ ਨੂੰ ਮਿਲਿਆ ਹੋਵੇ ਤਾਂ ਇਸ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਧੰਨਵਾਦ ਜੀ, ਫਿਰ ਮਿਲਦੇ ਹਾਂ ਹੋਰ ਬਹੁਤ ਹੀ ਪਿਆਰੀ ਜਿਹੀ ਕਹਾਣੀ ਦੇ ਨਾਲ।